ਇੰਨਾ ਕੁ ਸਾਗ ਬਹੁਤ ਹੋਊਗਾ।
ਸਾਗ ਬਹੁਤ ਹੈ, ਹੁਣ ਸਾਗ ਥੋੜਾ ਖਾਧਾ ਜਾਂਦਾ ਕਿਉਂਕਿ ਮੌਸਮ ਬਦਲਿਆ ਵਾ ਤੇ ਸਾਗ।
ਆਟਾ ਆਪਣਾ ਗੁੱਝ ਗਿਆ, ਦੇਖੋ ਕਿੰਨਾ ਵਧੀਆ ਰੰਗ ਬਰੰਗਾ, ਵਿੱਚ ਗਾਜਰਾਂ, ਮੇਥੀ, ਆਲੂ ਤੇ ਇੱਧਰ ਆਪਣੀਆਂ ਰੋਟੀਆਂ ਪੱਕਣ। ਚਲੋ ਪੁੱਤ, ਰੇੜੀ ਦਿਓ। ਉਹ ਬੱਲੇ ਦੇ ਆਉਂਦੇ ਗਾਣੋ, ਬੱਲੇ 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 ਬੱਲੇ, ਗੱਡੀ ਆ ਗਈ ਜੋਤ ਦੀ। ਉਹ ਆ ਵੀ ਡੇਬੀ।
ਅੱਗੇ ਨੂੰ ਨਹੀਂ ਫਿਰ। ਆ ਤੇ ਘੁੰਮੀ ਜਾਣਾ, ਘੁੰਮੀ ਜਾਣਾ, ਘੁੰਮੀ ਜਾਣਾ। ਉਹਦੇ ਪਾਪਾ ਹਲ ਚੱਲ।
ਪਾਪਾ ਹਲ ਚੱਲ, ਪਾਪਾ ਹਲ ਚੱਲ, ਪਾਪਾ ਹਲ ਚੱਲ, ਜੋਤ ਪਾਪਾ ਹਲ ਚੱਲ। ਬੱਲੇ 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 ਬੱਲੇ, ਜੋਤ ਊਟੇ ਨੇ ਨੇ ਆ। ਚਲੋ ਖੇਡੋ ਮੇਰੇ ਪੁੱਤ। ਇਹਨਾਂ ਰੋਟੀ ਖਾ ਲਈ, ਉਹ ਖੇਡਣ ਦਿਆ ਵੇ। ਇੱਧਰ ਵੇਖੋ ਦੇਸੀ ਜੁਗਾੜ। ਹਾਂ ਵੀ ਜਵਾਨ।
ਆ ਲਓ ਜੀ, ਸਾਗ ਆਪਣਾ ਧੋ ਕੇ ਸਾਫ਼ ਕਰ ਲਿਆ ਸੀ। ਇਹਨੂੰ ਹੁਣ ਆਪਾਂ ਦਾਤ ਨਾਲ ਕੱਟ ਲੈਨੇ ਆ ਧੁੱਪੇ ਬਹਿ ਕੇ। ਕੋਠੇ ਤੇ ਧੁੱਪ ਲੱਗੀ ਹੈ, ਆਪਾਂ ਨਾਲੇ ਧੁੱਪ ਸੇਕਾਂਗੇ ਤੇ ਨਾਲੇ ਆਪਾਂ ਦਾਤ ਨਾਲ ਸਾਗ ਕੱਟ ਲਾਂਗੇ ਤੇ ਫਿਰ ਆਪਾਂ ਇਹਨੂੰ ਤੌੜੀ ਤੇ ਵਿੱਚ ਪਾਵਾਂਗੇ। ਸਾਰਾ ਕੱਟ ਲੈਨੇ ਆ, ਨਾਲੇ ਪਾਲਕ ਕੱਟ ਲਾਂਗੇ ਤੇ ਨਾਲੇ ਸਾਗ ਕੱਟ ਲਾਂਗੇ। ਤੇ ਹਾਂਜੀ, ਆ ਲਓ ਅੱਗ ਆਪਾਂ ਅੱਗ ਬਾਲ ਲਈ ਆਪਾਂ ਤੇ ਤੌੜੀ ਉੱਪਰ ਰੱਖ ਲਈ ਤੇ ਸਾਗ ਆਪਾਂ ਸਾਰਾ ਕੱਟ ਲਿਆ ਤੇ ਹੁਣ ਆਪਾਂ ਕ- ਪਾਲਕ ਕੱਟ ਲੈਨੇ ਆ ਜਿੰਨਾ ਤੱਕ ਪਾਣੀ ਆਪਣਾ ਗਰਮ ਹੁੰਦਾ। ਪਾਲਕ ਕੱਟ ਕੇ ਫਿਰ ਆਪਾਂ ਸਾਗ ਪਾਉਨੇ ਆ ਵਿੱਚ। ਜਦ ਤੱਕ ਪਾਣੀ ਆਪਣਾ ਜਿਹੜਾ ਥੋੜਾ ਗਰਮ ਹੋ ਜਾਊਗਾ, ਫਿਰ ਸਾਗ ਪਾਵਾਂਗੇ ਆਪਾਂ ਵਿੱਚ ਤੇ ਪਾਲਕ ਆਪਾਂ ਕੱਟ ਲੈਨੇ ਆ। ਸਾਗ ਆਪਾਂ ਦਾਤ ਨਾਲ ਹੀ ਕੱਟਦੇ ਆ, ਆਪਾਂ ਨੂੰ ਟੋਕੇ ਨਾਲ ਨਹੀਂ ਮਜ਼ਾ ਆਉਂਦਾ।
ਮਜਬੂਰੀ ਹੋਵੇ ਤਾਂ ਕੱਟ।
ਮਜਬੂਰੀ ਹੋਵੇ ਤੇ ਕਿਤੇ ਹਨੇਰਾ ਸਵੇਰਾ ਹੋਇਆ ਹੋਵੇ, ਫੇਰ ਭਾਵੇਂ ਕਿਤੇ ਕੱਟ ਲਈਏ। ਟੋਕਾ ਰੱਖਿਆ ਤਰ੍ਹਾਂ ਆਪਾਂ, ਬੱਚੇ ਟੋਕੇ ਨਾਲ ਹੀ ਕੱਟਦੇ ਆ, ਪਰ ਆਪਾਂ ਜਦੋਂ ਸਾਗ ਤਕਰੀਬਨ ਮੈਂ ਹੀ ਬਣਾਉਣੀ ਆ, ਮੈਂ ਹੀ ਕੱਟਦੀ ਆ। ਤੇ ਗਈ ਹੋਵਾਂ ਤੇ ਫੇਰ ਭਾਵੇਂ ਬੱਚੇ। ਹਾਂਜੀ, ਪਾਣੀ ਆਪਣਾ ਗਰਮ ਹੋ ਗਿਆ ਤੇ ਆਪਾਂ ਸਾਗ ਦੀ ਨਜ਼ਰ ਉਤਾਰ ਲੈਨੇ ਆ ਤੇ ਸਾਗ ਆਪਾਂ ਪਾਉਨੇ ਆ।
ਅਸੀਂ ਸਾਰੇ ਜੀਂਦੇ ਹੀ।
ਸਾਗ ਹੁਣ ਆਪਣਾ ਜਾਂਦੀ ਬਹਾਰ ਦਾ ਵਾ ਤੇ ਹੈਗਾ ਵੀ ਗੋਭੀ ਸਰੋਂ ਦਾ ਅੱਜ ਲਿਆਂਦਾ ਵਾ। ਹਾਂ, ਤੇ ਪਾ ਕੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਰਿੰਨਾਂਗੇ ਤੇ ਫੇਰ ਆਪਾਂ ਮਿਲਦੇ ਆਂ। ਤੇ ਇੰਨੀਆਂ ਕੁ ਆਪਾਂ ਹਰੀਆਂ ਮਿਰਚਾਂ ਪਾ ਲੈਨੇ ਆ, ਦਸ ਬਾਰਾਂ ਮਿਰਚਾਂ ਵਾ, ਤੇ ਨਾਲ ਆਪਾਂ ਸਵਾਦ ਅਨੁਸਾਰ ਦੋ ਚਮਚੇ ਲੂਣ ਪਾਵਾਂਗੇ ਸਾਗ ਦੇ ਵਿੱਚ।
ਤੇ ਹੁਣ ਬਣਾਵਾਂਗੇ ਆਪਾਂ ਗਾਜਰਾਂ ਤੇ ਸੰਤਰਿਆਂ ਦਾ ਜੂਸ। ਸਾਡੇ ਬੰਦੇ ਵੇਖੋ, ਜੂਸ ਦਾ ਨਾਂ ਸੁਣ ਕੇ ਸਾਰੇ ਕੰਨ ਚੁੱਕ ਲਏ ਆ ਤੇ ਹੈਰਾਨ ਹੁੰਦਾ ਆ। ਤੇ ਆਜੋ ਉਹਨਾਂ ਦੀ ਹੈਰਾਨੀ ਦੂਰ ਕਰਦੇ ਆ, ਨਾਲੇ ਗਾਜਰਾਂ ਦਾ ਤੇ ਸੰਤਰਿਆਂ ਦਾ ਜੂਸ।
ਹਾਂਜੀ, ਲੈ ਪੁੱਤ ਵੇ, ਬਣ ਗਿਆ ਜੂਸ ਆ ਡੋਲਣੀ ਭਰ ਕੇ। ਹੁਣ ਲਿਆਓ ਆਪਣੇ ਕੱਪ, ਤੁਹਾਨੂੰ ਵਰਤਾ ਕੇ ਦਈਏ ਜੂਸ।
ਆ ਪਹਿਲੇ ਨਿਕਲ ਜਾਂਦੀ ਹੈ।
ਇਹ ਸਭ ਤੋਂ ਪਹਿਲਾਂ ਹੁੰਦਾ ਇਹਦਾ ਨੰਬਰ। ਮੈਂ ਕੱਪ ਲਿਆ, ਕੱਪ ਲਿਆ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ, ਮੁੱਕ ਗਿਆ, ਮੁੱਕ ਗਿਆ, ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ ਭੱਜ ਕੇ।
ਲੋਕ ਹਮ ਕੱਪ
ਉਹ ਬੱਲੇ ਸ਼ੇਰਾ, ਸਾਰੇ ਨੂੰ ਪਾ ਕੇ ਦਿੰਦੇ ਆਪਾਂ ਨਾ। ਤੇ ਤੇਰਾ ਗਲਾਸ ਕਿਹੜਾ ਇਹਨਾਂ ਚੋਂ?
ਮੇਰਾ ਜੋ ਆ ਮੇਰਾ।
ਆ ਤੇਰਾ ਵਾ, ਇਹ ਸਭ ਤੋਂ ਵੱਡਾ ਵਾ। ਇਹਦੇ ਪਾਪਾ ਨੂੰ ਨਾ ਦਈਏ?
ਪਾਪਾ ਆ ਗਿਆ।
ਅੱਛਾ, ਪਾਪਾ ਨੂੰ ਦੇ ਦਈਏ। ਚਲੋ ਜੀ, ਇਹ ਆ ਸ਼ੁੱਧ ਜੂਸ ਆ, ਤਾਜ਼ਾ ਜੂਸ ਗਾਜਰਾਂ ਦਾ, ਸੰਤਰਿਆਂ ਦਾ।
ਉਹਨੇ ਹੁਣ ਛਿੱਤਰ ਖਾਣੇ। ਕੀ ਰੇਟ ਕੀ ਰੇਟ ਗਲਾਸ?
ਕੋਈ ਇਹ ਚ ਹੈ ਇਹ ਗਲਾਸ ਉਦਾਂ ਹੀ ਫ੍ਰੀ ਆ ਭਾਊ, ਰੇਟ ਰੂਟ ਕੋਈ ਨਹੀਂ। ਇੱਕ ਜਿਹੜੀ ਆਪਾਂ ਬਰਫ਼ ਪਾਈ ਆ ਉੱਥੇ ਰੇਹੜੀਆਂ ਤੇ।
ਜ਼ਿਆਦਾ ਜ਼ਿਆਦਾ ਨਹੀਂ ਮੈਨੂੰ ਪਾਣਾ ਤੇ ਜ਼ਿਆਦਾ ਨਹੀਂ ਪੀਣਾ।
ਹੈਂ, ਜ਼ਿਆਦਾ ਨਹੀਂ ਪੀਣਾ? ਚਲ ਆਪਾਂ ਤਾਂ ਮਾਮੂ ਨੂੰ ਫੜਾ। ਚਲੋ ਜੀ ਪੁੱਤ, ਕਰੋ ਟਰਾਈ। ਇਹ ਗਰਮ ਬੜਾ ਹੀ, ਹੌਲੀ ਵੀ ਗਰਮ ਬੜਾ ਨਾ। ਚਾਹ ਦਿਆ, ਚਲ ਪੀ ਲਓ ਮੇਰਾ ਪੁੱਤ। ਤੇ ਹਾਂਜੀ, ਸਾਗ ਆਪਣਾ ਰਿੱਝ ਗਿਆ ਵਾ। ਇਹਨੂੰ ਆਪਾਂ ਚੁੱਲ੍ਹੇ ਤੇ ਲਾ ਕੇ ਤੇ ਮਾਰਾਂਗੇ ਘੋਟਾ ਤੇ ਰੱਖ ਦਾਂਗੇ ਤੜਕੇ ਦਾ ਨਹੀਂ, ਅੱਗ ਦਾ ਲਾਹ ਲੈ ਲਾਂਗੇ। ਇਹ 'ਚ ਆਪਾਂ ਲਾਵਾਂਗੇ ਤੜਕਾ ਤੇ ਆਪਾਂ ਲੈ ਗਏ ਮਧਾਣੀ, ਇਹ 'ਚ ਲਾਵਾਂਗੇ ਆਪਾਂ ਹੁਣ ਚੰਗੀ ਤਰ੍ਹਾਂ ਘੋਟਾ ਮਾਰਾਂਗੇ। ਅੱਜ ਮਾਤਾ ਠੀਕ ਨਹੀਂ ਆ ਤੇ ਆਪਾਂ ਨੂੰ ਸੰਦ ਚੁੱਕਣੇ ਪਏ ਅੱਜ। ਹੁਣ ਚੱਲਣ ਪਾਵਾਂਗੇ ਆਟੇ ਦਾ, ਤੁਸੀਂ ਜਿਹੜਾ ਮਰਜ਼ੀ ਵੇਸਣ ਦਾ ਵੀ ਪੈ ਜਾਂਦਾ, ਮੱਕੀ ਦੇ ਆਟੇ ਦਾ ਵੀ ਪੈ ਜਾਂਦਾ, ਪਰ ਆਪਾਂ ਕਣਕ ਦਾ ਪਾ ਕੇ ਅੱਲਣ ਤੇ ਇੱਕ ਵਾਰੀ ਰਗੜਾ ਬੰਨਾਂਗੇ ਚੰਗੀ ਤਰ੍ਹਾਂ ਤੇ ਇਹਨੂੰ ਘੋਟਾ ਲਾਵਾਂਗੇ ਸਾਗ ਨੂੰ। ਉਹਦੇ ਨਾਲ ਦਰਸ਼ਕ ਵਿਖਾ ਘੇਰੇ ਘੇਰੇ, ਸਟੇਡੀਅਮ ਭਰਿਆ ਪਿਆ, ਫਿਲਮ ਦੀ ਸ਼ੂਟਿੰਗ ਹੁੰਦੀ ਆ, ਦਰਸ਼ਕ ਘੇਰੇ ਘੇਰੇ ਐਕਟਰ ਨੂੰ ਵੇਖਣ ਆਏ ਆ। ਤੇ ਸੀਰਤ ਆਪਣੀ ਕੌਲੀ ਲੈਣ ਚਲ ਗਈ ਫੇਰ। ਓ ਬੱਲੇ, ਸਭ ਤੋਂ ਸਾਡਾ ਪਹਿ- ਪਹਿਲਾ ਮੈਂਬਰ ਲਿਆਉਂਦਾ ਕੌਲੀ। ਮਣੀ ਵਿਖਾ ਦੇ, ਵਿਖਾ ਦੇ। ਇਹ ਕੌਲੀ ਸਾਗ ਲੈਣਾ ਮੇਰੇ ਪੁੱਤ ਨੇ ਕਿ ਉਹਦੇ ਤੜਕਾ ਲਾ ਕੇ ਦਿੰਦੇ ਆ। ਚਲੋ।
ਤੇ ਲਓ ਜੀ, ਹੁਣ ਆਪਾਂ ਸਾਰੇ ਰੋਟੀ ਫੜਾਤੀ ਤੇ ਹੁਣ ਵਾਰੀ ਆ ਗਈ ਆ ਚਾਚੂ ਦੀ ਵੀ।
ਹਾਂ ਹਾਂ, ਸਾਰੇ ਪੁੱਤ ਖਾ ਲਈ ਰੋਟੀ?
ਹਾਂਜੀ ਹਾਂਜੀ, ਬਸ ਤੁਹਾਡੀ ਰਹਿ ਗਈ।
ਲਓ ਜੀ, ਮੈਨੂੰ ਇਹ ਬੜੀ ਖੁਸ਼ੀ ਹੁੰਦੀ ਆ ਵੀ ਸਵੇਰੇ ਮੈਂ ਇਹ ਸਾਗ ਆਪਣੇ ਹੱਥਾਂ ਨਾਲ ਤੋੜਿਆ ਤੇ ਹੁਣ ਇਹ ਮੇਰੀ ਕੌਲੀ ਦੇ ਵਿੱਚ ਆ। ਹੁਣ ਪਹਿਲਾਂ ਮੁੜ ਕੇ ਫਿਰ ਢਿੱਡ ਚ ਖਾ ਕੇ ਵੇਹਨੇ ਆ। ਬਹੁਤ ਸਵਾਦ ਹੈ, ਇੱਕ ਬੁਰਕੀ ਰੋਟੀ ਨਾਲ।
ਮੈਨੂੰ ਸਵਾਦ ਨਾ ਬਹੁਤ ਸਵਾਦ ਬਣਿਆ। ਕਿੰਨੀ ਰੋਟੀਆਂ ਖਾ ਲਈਆਂ? ਉੱਚੀ ਬੋਲ ਕੇ।
ਚਾਰ।
ਤੇ ਲਓ ਜੀ, ਆਪਣੀ ਨਾਲ ਰੋਟੀ ਦੇ ਨਾਲ ਲੱਸੀ ਵੀ ਆ ਗਈ ਆ। ਲੱਸੀ ਉਹ ਤਾਂ ਦੁਪਹਿਰੇ ਪੀਦੇ, ਪਰ ਮੈਨੂੰ ਉਹਨਾਂ ਸਵਾਦ ਲੱਗਦੀ, ਰਾਤ ਨੂੰ ਵੀ ਕਿਸੇ ਵੇਲੇ ਪੀ ਲਈਦੀ ਆ। ਜੇ ਤੁਹਾਨੂੰ ਅੱਜ ਦੀ ਦੇਸੀ ਜੀ ਸਾਡੀ ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ, ਆਪ ਆਪਣੇ ਸੁਝਾਅ ਜ਼ਰੂਰ ਦਿਓ। ਤੇ ਮਿਲਦੇ ਆ ਇੱਕ ਆਪਾਂ ਨਵੀਂ ਵੀਡੀਓ ਦੇ ਵਿੱਚ। ਉਦੋਂ ਤੱਕ ਤੁਸੀਂ ਆਪਣੇ ਪਰਿਵਾਰ ਨਾਲ ਖੁਸ਼ ਰਹੋ, ਰੱਬ ਤੁਹਾਨੂੰ ਬਹੁਤ ਸਾਰੀ ਖੁਸ਼ੀਆਂ ਦੇਵੇ। ਤੇ ਮਿਲਦੇ ਇੱਕ ਆਪਾਂ ਨਵੀਂ ਵੀਡੀਓ ਦੇ ਵਿੱਚ।